ਮੈਨੂੰ ਕੋ ਵੱਖਰਾ ਹੁਕਮ ਥੋੜੀ ਆ ਕਿ ਮੈਂ ਮਾਲਾ ਕੇਸ ਨਹੀਂ ਕੱਕੇ ਬਾਲਾ ਮੁੰਡੇ ਨੇ ਕੇਸ ਨਹੀਂ ਰੱਖੇ ਪਰ ਗੁਰੂ ਘਰ ਸਾਹਿਬ ਨੂੰ ਗੁਰੂ ਮੰਨਦਾ ਹੁਕਮ ਉਹਨੂੰ ਵੀ ਉਹੀ ਆ ਤੇ ਅਮਰਤਾ ਜੀ ਨੂੰ ਵੀ ਹੁਕਮ ਉਹੀ ਆ ਅਸੀਂ ਤਾਂ ਆਪਾਂ ਨੂੰ ਅਰਸ਼ ਚਾਹੰਦੋ ਕਿ ਮੈਂ ਬੱਚਾ ਤੁਹਾਡਾ ਕਿੱਦਾਂ ਸੋਹਣਾ ਆਪਾਂ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ ਨਹੀਂ ਨਾ ਬਣਾਤਾ ਫਿਰ ਕਿਉਂ ਨਹੀਂ ਬਣਾਤਾ ਕਿਉਂਕਿ ਬਸ ਸਿੱਖਾਂ ਦੇ ਬੱਚੇ ਆ ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ ਦੈਟਸ ਆਲ ਆਹੀ ਸਾਡੀ ਬੇਨਤੀ ਹੈ ਵੀ ਜਿਹੜਾ ਮਰਜ਼ੀ ਪਾਪਾ ਵੈਸਾ ਤਾਂ ਗੱਦੀ ਦੇ ਉੱਤੇ ਬੰਬ ਜੀ ਹਾਨੂੰ ਥੋੜੀ ਦਿਖਾਈ ਦੇ ਨੇ ਲੈ ਗੱਡੀ ਲਾਈਏ ਪੀਰਾਂ ਦੀਆਂ ਨਾਲ ਘਰ ਦੇ ਵਿੱਚ ਮਹਾਰਾਜ ਦੇ ਬਰੋਬਰ ਤੇ ਗਾੜੀਆਂ ਆਉਂਦਾ ਵੀ ਜਿਹੜਾ ਮਰਜੀ ਬੈਜੇ ਪਾਂਗ ਨੂੰ ਲਾਣਗੇ ਬੈਜੇ ਪਾਂ ਪੀਰ ਬਾਈ ਜਣ ਗੱਡੀ ਤੇ ਕੋਈ ਗੱਲ ਨਹੀਂ ਹਾਂ ਆ ਕੇ ਵੇਖ ਲੋ ਤੁਸੀਂ ਭਾਵੇਂ ਅਮਰਤ ਨਹੀਂ ਸ਼ੱਕਿਆ ਪਰ ਤੁਸੀਂ ਸਿੱਖ ਤਾਂ ਗੁਰੂ ਦੇ ਹੋ ਹੁਕਮ ਤੁਹਾਨੂੰ ਵੀ ਉਹੀ ਆ ਨਾ ਮੈਨੂੰ ਕੋ ਵੱਖਰਾ ਹੁਕਮ ਥੋੜੀ ਆ ਵੀ ਮੈਂ ਮਾਲਾ ਕੇਸ ਨਹੀਂ ਰੱਖੇ ਬਾਲਾ ਮੁੰਡੇ ਨੇ ਕੇਸ ਨਹੀਂ ਰੱਖੇ ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੁਕਮ ਉਹਨੂੰ ਵੀ ਉਹੀ ਆ ਤੇ ਅਮਰਤਾਈ ਨੂੰ ਵੀ ਹੁਕਮ ਉਹੀ ਆ ਅਸੇ ਤਾ ਪਰ ਉਹ ਮਰਛੇ ਗੰਦੋ ਕਿ ਮੈਂ ਬੱਚਾ ਤੁਹਾਡਾ ਕਿੱਦਾਂ ਸੋਹਣਾ ਆਪਾਂ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ ਨਹੀਂ ਨਾ ਬਣਾਤਾ ਫਿਰ ਕਿਉਂ ਨਹੀਂ ਬਣਾਤਾ ਕਿ ਬਸ ਸਿੱਖਾਂ ਦੇ ਬੱਚੇ ਆ ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ ਦੈਟਸ ਆਲ ਆਹੀ ਸਾਡੀ ਬੇਨਤੀ ਹੈ ਸਾਡਾ ਮੇਰਾ ਭਰਾ ਦੁਸ਼ਮਣ ਨਹੀਂ ਆ ਕੋਈ ਸਾਡਾ ਤੋਂ ਮਨਮਤ ਵਾਲੇ ਪਾਸੇ ਤੁਰ ਪਏ ਸੀਗੇ ਗੁਰੂ ਨੂੰ ਛੱਡ ਕੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਲਾਇਆ ਅੱਜ ਤੇ ਸਿੰਘ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ ਪਰਿਵਾਰ ਨੂੰ ਸਮਝਾ ਕੇ ਪਰਿਵਾਰ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਗੁਰਮਤਿ ਅਨਸਾਰ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਗੁਰੂ ਦਾ ਜਿਹੜਾ ਹੁਕਮ ਆਪਾਂ ਨੂੰ ਮੰਨਣਾ ਨਾ ਕਿ ਆਪਾਂ ਮਨਮਤਾ ਕਰ ਲਈਏ ਸੋ ਪਰਿਵਾਰ ਨੇ ਸਵੀਕਾਰ ਕੀਤਾ ਵਾ ਕਿ ਜਿਹੜਾ ਉਹਨਾਂ ਨੇ ਬਾਨਵਤ ਜਿਹੜੀ ਆ ਉਹ ਸਾਰੀ ਜਿਹੜੀਆਂ ਕੰਮ ਖਤਮ ਕਰ ਦਿੱਤੀ ਆ ਜਿਹੜੀਆਂ ਫੰਡੀਆਂ ਲੱਬੀਆਂ ਦੀਆਂ ਫੋਟੋਆਂ ਸੀਗੀਆਂ ਦੀਵੇ ਸੀ ਚੱਕਤੇ ਸਿਰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ ਨੇ ਸੋ ਧੰਨਵਾਦ ਪਰਿਵਾਰ ਦਾ ਵੀ ਤੇ ਧੰਨਵਾਦ ਗੁਰੂ ਸਾਹਿਬ ਦਾ ਜਿਹੜਾ ਮਰਜ਼ੀ ਬਾਬਾ ਵੈਸਾ ਤਾਂ ਗੱਡੀ ਉੱਤੇ ਬੰਦਾ ਜੀ ਸਾਨੂੰ ਥੋੜੀ ਦੇਖਾਈ ਦੇ ਨੇ ਲੈ ਗੱਡੀ ਲਾਈਏ ਪੀਰਾਂ ਦੀਆਂ ਨਾਲ ਘਰ ਦੇ ਵਿੱਚ ਮਹਾਰਾਜ ਦੇ ਬਰੋਬਰ ਤੇ ਗਾੜੀਆਂ ਆਉਂਦਾ ਵੀ ਜਿਹੜਾ ਮਰਜ਼ੀ ਬਹਿ ਜਾ ਪੰਗਰ ਨੂੰ ਲਾਣਗੇ ਬਹਿ ਪੰਗ ਪੀਰ ਬਹਿ ਜਾਣ ਗੱਡੀ ਤੇ ਕੋਈ ਗੱਲ ਨਹੀਂ ਹਾਂ ਆ ਕੇ ਵੇਖ ਲੋ ਤੁਸੀਂ ਭਾਵੇਂ ਅਮਰਤ ਨਹੀਂ ਛਕਿਆ ਪਰ ਤੁਸੀਂ ਸਿੱਖ ਤਾਂ ਗੁਰੂ ਦੇ ਹੋ ਹੁਕਮ ਤੁਹਾਨੂੰ ਵੀ ਉਹੀ ਆ ਨਾ ਮੈਨੂੰ ਕੋਈ ਵੱਖਰਾ ਹੁਕਮ ਥੋੜੀ ਆ ਕਿ ਮੈਂ ਮੱਲਾ ਕੇਸ ਨਹੀਂ ਕੱਕੇ ਮੱਲਾ ਮੁੰਡੇ ਨੇ ਕੇਸ ਨਹੀਂ ਰੱਖੇ ਪਰ ਗੁਰੂ ਘਰ ਨੂੰ ਗੁਰੂ ਮੰਨਦਾ ਹੁਕਮ ਉਹਨਾਂ ਵੀ ਉਹੀ ਆ ਤੇ ਅਮਰਤਾਇ ਨੂੰ ਹੀ ਹੁਕਮ ਉਹ ਹੀ ਆ ਅਸੀਂ ਤਾਂ ਪਰ ਉਹ ਅਮਰਸ਼ੇ ਕਹਿੰਦੋ ਕਿ ਮੈਂ ਬੱਚਾ ਤੁਹਾਡਾ ਕਿੱਦਾਂ ਸੋਹਣਾ ਆਪਾਂ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ ਨਹੀਂ ਨਾ ਬਣਾਤਾ ਫਿਰ ਕਿਉਂ ਨਹੀਂ ਬਣਾਤਾ ਕਿਉਂਕਿ ਬਸ ਸਿੱਖਾਂ ਦੇ ਬੱਚੇ ਆ ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ ਦੈਟਸ ਆਲ ਆਹੀ ਸਾਡੀ ਬੇਨਤੀ ਹੈ ਸਾਡਾ ਮੇਰਾ ਭਰਾ ਦੁਸ਼ਮਣ ਨਹੀਂ ਆ ਕੋਈ ਸਾਡਾ ਤੋਂ ਮਨਮਤ ਵਾਲੇ ਪਾਸੇ ਤੁਰ ਪਏ ਸੀਗੇ ਗੁਰੂ ਨੂੰ ਛੱਡ ਕੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਲਾਇਆ ਅੱਜ ਤੇ ਸਿੰਘ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ ਤੇ ਪਰਿਵਾਰ ਨੂੰ ਸਮਝਾ ਕੇ ਪਰਿਵਾਰ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਗੁਰਮਤਿ ਅਨਸਾਰ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਗੁਰੂ ਦਾ ਜਿਹੜਾ ਹੁਕਮ ਆਪਾਂ ਨੂੰ ਮੰਨਣਾ ਨਾ ਕਿ ਆਪਾਂ ਮਨਮਤਾ ਕਰਨੀ ਐ ਸੋ ਪਰਿਵਾਰ ਦੇ ਸਵੀਕਾਰ ਕੀਤਾ ਵਾ ਕਿ ਜਿਹੜਾ ਉਹਨਾਂ ਨੇ ਬਾਰਵਾਤ ਜਿਹੜੀ ਆ ਉਹ ਸਾਰੀ ਜਿਹੜੀਆਂ ਕੰਮ ਖਤਮ ਕਰ ਦਿੱਤੀ ਆ ਜਿਹੜੀਆਂ ਫੰਡੀਆਂ ਦੰਡੀਆਂ ਦੀਆਂ ਫੋਟੋਆਂ ਸੀਗੀਆਂ ਦੀਵੇ ਸੀ ਚੱਕਤੇ ਸਿਰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ ਨੇ ਸੋ ਧੰਨਵਾਦ ਪਰਿਵਾਰ ਦਾ ਵੀ ਤੇ ਧੰਨਵਾਦ ਗੁਰੂ ਸਾਹਿਬ ਦਾ